ਈਸਵੀ ਦੇ ਅੰਦਰ ਸਿੱਖ ਕੌਮ ਨੇ ਲਾਹੌਰ ਦੀ ਧਰਤੀ ਦੇ ਉੱਤੇ ਕਬਜ਼ਾ ਕਰ ਲਿਆ। ਲਾਹੌਰ ਸ਼ਹਿਰ ਤੇ ਕਬਜ਼ਾ ਕਰਿਆ ਸਤਾਰਾਂ ਸੌ ਇਕਾਹਠ ਈਸਵੀ ਦੇ ਅੰਦਰ, ਤੇ ਸਿੱਖ ਕੌਮ ਨੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ ਨੂੰ ਸਾਧ ਸੰਗਤ ਜਥੇਦਾਰ ਨਿਯੁਕਤ ਕਰ ਦਿੱਤਾ, ਇੱਥੋਂ ਦਾ ਬਾਦਸ਼ਾਹ ਐਲਾਨ ਦਿੱਤਾ। ਤੇ ਹੁਣ ਸਾਰੇ ਲਾਹੌਰ ਸ਼ਹਿਰ ਦੇ ਅੰਦਰ ਸਿੱਖ ਕੌਮ ਦਾ ਕਬਜ਼ਾ ਹੈ, ਸਿੱਖ ਕੌਮ ਦਾ ਸਾਧ ਸੰਗਤ ਸਿੱਕਾ ਚੱਲਦਾ ਹੈ। ਤੇ ਕੇਵਲ ਜਿਹੜਾ ਇੱਥੋਂ ਦਾ ਕਿਲ੍ਹਾ ਹੈ, ਕਿਲ੍ਹੇ ਦੇ ਅੰਦਰ ਬੈਠਾ ਹੋਇਆ ਖਵਾਜਾ ਅਬੇਦ ਖਾਨ, ਇਹ ਉਹਦਾ ਸਾਧ ਸੰਗਤ ਕੇਵਲ ਜਿਹੜਾ ਕਬਜ਼ਾ ਹੈ ਕੇਵਲ ਰਾਜ ਕਿਲ੍ਹੇ ਦੇ ਉੱਪਰ ਹੈ, ਤੇ ਬਾਕੀ ਸਾਰੇ ਸ਼ਹਿਰ ਦੇ ਅੰਦਰ ਬਾਦਸ਼ਾਹਤ ਹੈ ਸਿੱਖਾਂ ਦੀ, ਸਿੱਖਾਂ ਦਾ ਰਾਜ ਹੈ। ਤੇ ਸਾਧ ਸੰਗਤ ਜਿਸ ਵੇਲੇ ਘੇਰਾ ਚੁੱਕਿਆ ਜੰਡਿਆਲੇ ਤੋਂ ਇਹਨਾਂ ਸਿੱਖਾਂ ਨੇ ਤੇ ਵਾਪਸ ਲਾਹੌਰ ਨਹੀਂ ਗਏ। ਇਸ ਵੇਲੇ ਸਿੱਖਾਂ ਨੇ ਜੰਡਿਆਲੇ ਦੀ ਧਰਤੀ ਤੋਂ ਘੇਰਾ ਚੁੱਕਿਆ, ਵਾਪਸ ਲਾਹੌਰ ਵੱਲ ਨਹੀਂ ਗਏ ਸਿੱਖ। ਇਹ ਸਾਧ ਸੰਗਤ ਸਰਹੰਦ ਦੀ ਧਰਤੀ ਵੱਲ ਨੂੰ ਤੁਰੇ ਆ। ਆ ਸਤਲੁਜ ਦਰਿਆ ਪਾਰ ਕਰਕੇ ਆ ਕੁੱਪ ਦੀ ਧਰਤੀ ਤੇ ਆ ਕੇ ਸਿੱਖਾਂ ਨੇ ਟਿਕਾਣਾ ਕਰਿਆ। ਤੇ ਇੱਥੇ ਮਲੇਰ ਕੋਟਲੇ ਦੇ ਨਵਾਬ ਅਤੇ ਜੈਨ ਖਾਨ ਦੇ ਨਾਲ ਨਿੱਕੀਆਂ ਮੋਟੀਆਂ ਲੜਾਈਆਂ ਲੜਦੇ ਰਹੇ, ਨਿੱਕੀਆਂ ਮੋਟਾਂ ਸਾਧ ਸੰਗਤ ਇਹਨਾਂ ਦੇ ਨਾਲ ਜੰਗਾਂ ਕਰਦੇ ਰਹੇ। ਇਹ ਸਾਰੀ ਖਬਰ ਅਕਲਦਾਸ ਨਿਰੰਜਣੀਏ ਦੇ ਰਾਹੀਂ ਅਹਿਮਦ ਸ਼ਾਹ ਅਬਦਾਲੀ ਨੂੰ ਪਹੁੰਚਦੀ ਪਈ ਸੀ। ਤੇ ਅਹਿਮਦ ਸ਼ਾਹ ਅਬਦਾਲੀ ਨੇ ਇਸ ਵਾਰ ਐਲਾਨ ਕਰ ਦਿੱਤਾ ਵੀ ਇਸ ਵਾਰ ਭਾਰਤ ਦੀ ਧਰਤੀ ਤੇ ਕੇਵਲ ਤੇ ਕੇਵਲ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਵਾਸਤੇ ਮੈਂ ਆਉਣਾ ਹੈ, ਸਿੱਖਾਂ ਦਾ ਖੁਰਾ ਖੋਜ ਮਿਟਾਉਣ ਵਾਸਤੇ ਆਉਣਾ ਹੈ। ਤੇ ਅਹਿਮਦ ਸ਼ਾਹ ਅਬਦਾਲੀ ਨੇ ਇਹ ਐਲਾਨ ਕਰ ਦਿੱਤਾ। ਤੇ ਯਾਦ ਰੱਖਿਓ, ਸਿੱਖੀ ਨੂੰ ਖਤਮ ਕਰਨ ਵਾਸਤੇ ਅੱਜ ਵੀ ਅੱਡੀ ਚੋਟੀ ਦਾ ਜ਼ੋਰ ਲੱਗਾ ਹੋਇਆ, ਅੱਜ ਵੀ ਅੱਡੀ ਚੋਟੀ ਦਾ ਜ਼ੋਰ ਲੱਗਾ ਵੀ ਕਿਹੜੀ ਘੜੀ ਸਿੱਖ ਕੌਮ ਨੂੰ ਮਾਤ ਪਾਈ ਜਾਵੇ। ਸਿੱਖੀ ਨੂੰ ਖਤਮ ਕਰਨ ਵਾਸਤੇ, ਸਾਡੀ ਮਾਂ ਬੋਲੀ ਨੂੰ ਖਤਮ ਕਰਨ ਵਾਸਤੇ, ਸਾਡੇ ਪੰਜਾਬੀ ਸੂਬੇ ਨੂੰ ਖਤਮ ਕਰਨ ਵਾਸਤੇ ਅੱਜ ਅੱਡੀ ਚੋਟੀ ਦਾ ਜ਼ੋਰ ਲੱਗਾ ਪਿਆ। ਭਾਵੇਂ ਉਹ ਸਾਡੀ ਖੇਤੀ ਹੋਵੇ, ਭਾਵੇਂ ਸਾਡੀ ਬੋਲੀ ਹੋਵੇ ਤੇ ਭਾਵੇਂ ਸਾਡੀ ਸਿੱਖੀ ਹੋਵੇ। ਅੱਜ ਟਾਰਗੇਟ ਕੀਤੇ ਜਾਂਦੇ ਨੇ ਸਾਡੇ ਨਿੱਕੇ ਨਿੱਕੇ ਬੱਚੇ। ਕਨਵੈਂਟ ਸਕੂਲਾਂ ਦੀ ਆੜ ਦੇ ਹੇਠਾਂ ਸਾਡੇ ਕੋਲੋਂ ਮਾਂ ਬੋਲੀ ਖੋਈ ਜਾ ਰਹੀ ਹੈ ਤਾਂ ਕਿ ਸਾਧ ਸੰਗਤ ਇਹਨਾਂ ਦੀ ਸਿੱਖੀ ਨੂੰ ਖਤਮ ਕਰ ਦਿੱਤਾ ਜਾਵੇ। ਜਦੋਂ ਪੰਜਾਬੀ ਤੋਂ ਟੁੱਟ ਗਏ ਤੇ ਹੌਲੀ ਹੌਲੀ ਸਾਰੇ ਥਾਵਾਂ ਤੋਂ ਖਤਮ ਹੋ ਜਾਣਾ। ਅੱਜ ਨਿੱਕੇ ਨਿੱਕੇ ਬੱਚੇ ਸਕੂਲਾਂ ਤੋਂ ਆ ਕੇ ਹਮਕੋ ਤੁਮਕੋ ਕਰਦੇ ਆ। ਅਸੀਂ ਹਿੰਦੀ ਦੇ ਵਿਰੋਧੀ ਨਹੀਂ, ਕਿਸੇ ਭਾਸ਼ਾ ਦੇ ਵਿਰੋਧੀ ਨਹੀਂ, ਸਾਨੂੰ ਲੈਂਗੁਏਜ ਸਾਰੀ ਆਉਣੀ ਚਾਹੀਦੀ ਹੈ। ਸਿੱਖ ਹਰ ਪਾਸੋਂ ਵੈਲ ਐਜੂਕੇਟ ਹੋਣਾ ਚਾਹੀਦਾ ਹੈ, ਪਰ ਇੱਕ ਚੀਜ਼ ਦੀ ਆੜ ਦੇ ਥੱਲੇ ਸਾਡੇ ਕੋਲੋਂ ਸਾਡੀ ਮਾਂ ਬੋਲੀ ਖੋਹ ਲਈ ਜਾਵੇ, ਇਹ ਕਿਸੇ ਪਾਸਿਓਂ ਚੰਗਾ ਨਹੀਂ। ਇਹ ਕੇਵਲ ਤੇ ਕੇਵਲ ਭਾਰਤ ਦਾ ਇੱਕੋ ਇੱਕ ਪੰਜਾਬ ਐਸਾ ਸੂਬਾ ਹੈ ਜਿੱਥੇ ਆਪਣੀ ਮਾਂ ਬੋਲੀ ਬੋਲਣ ਤੇ ਜੁਰਮਾਨੇ ਦੇਣੇ ਪੈਂਦੇ ਨੇ ਸਾਡੇ ਬੱਚਿਆਂ ਨੂੰ ਸਕੂਲਾਂ ਦੇ ਅੰਦਰ। ਅਸੀਂ ਇੱਕ ਉਪਰਾਲਾ ਕਰੀਏ, ਜਦੋਂ ਅਸੀਂ ਉਪਰਾਲਾ ਕਰਾਂਗੇ ਉਹਦਾ ਰਿਜ਼ਲਟ ਸਾਨੂੰ ਹੰਡਰਡ ਪਰਸੈਂਟ ਮਿਲੇਗਾ। ਇੱਕ ਉਪਰਾਲਾ ਆਪਾਂ ਪਿੱਛੇ ਜੇ ਕੀਤਾ ਸੀ, ਜਦੋਂ ਰੋਡ ਦੇ ਉੱਤੇ ਸਾਈਨ ਬੋਰਡ ਜਿਹੜੇ ਲੱਗੇ ਆ ਨਾ, ਇਹਨਾਂ ਸਾਈਨ ਬੋਰਡਾਂ ਦੇ ਉੱਪਰ ਜਿਹੜੀ ਪੰਜਾਬੀ ਸੀ ਬਿਲਕੁਲ ਥੱਲੇ ਆ ਗਈ ਸੀ, ਬਿਲਕੁਲ ਥੱਲੇ ਸਰਕਾਰ ਨੇ ਕਰਤੀ ਸੀ। ਅਸੀਂ ਜੇ ਹਮਲਾ ਨਾ ਮਾਰਦੇ ਨਾ ਤੇ ਜਿਹੜੀ ਤੀਜੇ ਨੰਬਰ ਤੇ ਆ ਗਈ ਹੌਲੀ ਹੌਲੀ ਸਾਈਨ ਬੋਰਡਾਂ ਤੋਂ ਖਤਮ ਹੋ ਜਾਣੀ ਸੀ, ਉਹ ਖਤਮ ਹੋ ਜਾਣੀ ਸੀ। ਅਸੀਂ ਬੋਰਡ ਕਾਲੇ ਕਰੇ, ਅਸੀਂ ਹਮਲਾ ਮਾਰਿਆ ਤੇ ਸਾਡਾ ਹਮਲਾ ਮਾਰਨ ਦਾ ਰਿਜ਼ਲਟ ਕੀ ਨਿਕਲਿਆ? ਸਾਡੀ ਪੰਜਾਬੀ ਦੁਬਾਰਾ ਟੌਪ ਤੇ ਚਲੀ ਗਈ। ਅੱਜ ਸ਼ਹਿਰਾਂ ਦੇ ਅੰਦਰ ਵੇਖਿਓ, ਜਿੰਨੇ ਵੀ ਸਾਧ ਸੰਗਤ ਬ੍ਰਾਂਡ ਨੇ, ਜਿੰਨੀਆਂ ਦੁਕਾਨਾਂ ਨੇ, ਉਹ ਸਾਰੇ ਬ੍ਰਾਂਡ ਵੀ ਅੱਜ ਪੰਜਾਬੀ ਦੇ ਅੰਦਰ ਲਿਖੇ ਮਿਲਦੇ ਆ ਸਾਨੂੰ। ਇਹ ਸਾਡਾ ਉਪਰਾਲਾ ਹੈ। ਇੱਕ ਅਗਲਾ ਹਮਲਾ, ਇੱਕ ਅਗਲਾ ਉਪਰਾਲਾ ਸਕੂਲਾਂ ਦੇ ਅੰਦਰ ਮਾਰਨ ਦਾ ਅੱਜ ਵੇਲਾ ਹੈ ਵੀ ਸਾਡੇ ਬੱਚਿਆਂ ਦੇ ਨਾਲ ਹਿੰਦੀ ਨਾ ਬੋਲੀ ਜਾਵੇ, ਅਸੀਂ ਸਾਰੀਆਂ ਭਾਸ਼ਾਵਾਂ ਪੜਾਂਗੇ, ਸਾਡੇ ਬੱਚੇ ਦੇ ਨਾਲ ਪੰਜਾਬੀ ਦੇ ਅੰਦਰ ਗੱਲ ਕਰਨੀ ਹੈ। ਜਦੋਂ ਆਪਾਂ ਜਾ ਕੇ ਸਿਰ ਖਾਵਾਂਗੇ, ਆਪਾਂ ਜਾ ਕੇ ਹਮਲਾ ਕਰਾਂਗੇ ਤੇ ਉਹਦੀ ਆਊਟਪੁੱਟ ਮਿਲ ਜਾਏਗੀ, ਉਹਦਾ ਰਿਜ਼ਲਟ ਸਾਨੂੰ ਮਿਲ ਜਾਏਗਾ। ਆਓ ਮੈਂ ਬੇਨਤੀ ਕਰ ਰਿਹਾ ਸਾਂ, ਅਹਿਮਦ ਸ਼ਾਹ ਅਬਦਾਲੀ ਕਹਿਣ ਲੱਗਾ, ਇਸ ਵਾਰ ਜਿਹੜਾ ਮੈਂ ਹਮਲਾ ਕਰਨਾ ਸਿੱਖਾਂ ਦਾ ਖੁਰਾ ਖੋਜ ਮਿਟਾ ਕੇ ਆਉਣਾ ਹੈ। ਅਹਿਮਦ ਸ਼ਾਹ ਅਬਦਾਲੀ ਨੇ ਸਿੱਖੀ ਨੂੰ ਖਤਮ ਕਰਨ ਦੀਆਂ ਇੱਕ ਚਾਲ ਚੱਲੀ ਆ, ਮਨ ਦੇ ਅੰਦਰ ਵਿਉਂਤ ਬਣਾਈ ਆ, ਅੱਜ ਵੀ ਬੜੀਆਂ ਚੱਲਦੀਆਂ ਨੇ, ਪਰ ਪਾਤਸ਼ਾਹ ਕਹਿੰਦੇ ਖਾਲਸਾ ਪ੍ਰਗਟਿਓ ਪਰਮਾਤਮਾ ਕੀ ਮੌਜ। ਇਹ ਤਾਂ ਪੈਦਾ ਹੀ ਪਰਮਾਤਮਾ ਦੀ ਮੌਜ ਦੇ ਅੰਦਰ ਹੋਇਆ, ਕਿਸੇ ਦੇ ਕੋਲੋਂ ਮੁੱਕਣਾ ਨਹੀਂ, ਇਹ ਕੋਈ ਮਿਟਾ ਨਹੀਂ ਸਕਦਾ। ਅਹਿਮਦ ਸ਼ਾਹ ਅਬਦਾਲੀ ਡੇਢ ਲੱਖ ਦੀ ਫੌਜ ਲੈ ਕੇ ਤੁਰਿਆ, ਰੋਹਤਾਸ ਪਹੁੰਚਿਆ ਤੇ ਰੋਹਤਾਸ ਅਕਲਦਾਸ ਨਿਰੰਜਣੀਏ ਦੇ ਚੇਲੇ ਜਾ ਕੇ ਮਿਲੇ, ਜਿਨ੍ਹਾਂ ਨੇ ਸਿੱਖਾਂ ਦੇ ਖਿਲਾਫ ਰੱਜ ਕੇ ਭੜਾਸ ਕੱਢੀ। ਅਹਿਮਦ ਸ਼ਾਹ ਅਬਦਾਲੀ ਜੰਡਿਆਲੇ ਪਹੁੰਚਿਆ, ਇਹਨੂੰ ਪਤਾ ਲੱਗਾ ਸਿੱਖ ਇੱਥੋਂ ਅਗਾਂਹ ਚਲੇ ਗਏ ਤੇ ਅਹਿਮਦ ਸ਼ਾਹ ਅਬਦਾਲੀ ਵਾਪਸ ਲਾਹੌਰ ਜਾ ਕੇ ਟਿਕ ਗਿਆ। ਤੇ ਲਾਹੌਰ ਜਦੋਂ ਪਹੁੰਚਿਆ ਨਾ ਅਹਿਮਦ ਸ਼ਾਹ ਅਬਦਾਲੀ, ਤੇ ਜੈਨ ਖਾਨ ਦਾ ਸੁਨੇਹਾ ਗਿਆ। ਇੱਥੋਂ ਜੈਨ ਖਾਨ ਇਹ ਸਾਧ ਸੰਗਤ ਸੂਬੇਦਾਰ ਹੈ ਸਰਹੰਦ ਦਾ, ਤੇ ਇਹ ਜੈਨ ਖਾਨ ਦੀ ਚਿੱਠੀ ਗਈ ਹੈ ਅਹਿਮਦ ਸ਼ਾਹ ਅਬਦਾਲੀ ਨੂੰ। ਕਹਿਣ ਲੱਗਾ, ਕਹਿੰਦਾ ਸ਼ਾਹ ਜੀ ਤੁਸੀਂ ਲਾਹੌਰ ਚੁੱਪ ਕਰਕੇ ਬੈਠੇ ਹੋ, ਕਹਿੰਦੇ ਆਹ ਕੁੱਪ ਦੀ ਧਰਤੀ ਦੇ ਉੱਤੇ ਸਿੱਖ ਆ ਕੇ ਬੈਠੇ ਆ, ਕਹਿੰਦੇ ਸਿੱਖਾਂ ਦਾ ਬਹੀਰ ਇਹਨਾਂ ਦੇ ਨਾਲ ਹੈ, ਇਹਨਾਂ ਦੇ ਬੱਚੇ, ਇਹਨਾਂ ਦੀਆਂ ਔਰਤਾਂ, ਸਿੱਖਾਂ ਦੇ ਬਜ਼ੁਰਗ, ਇਹਨਾਂ ਦਾ ਮਾਲ ਡੰਗਰ ਵੱਛਾ ਘੋੜੇ ਸਾਰੇ ਇਹਨਾਂ ਦੇ ਨਾਲ ਆ। ਕਹਿੰਦਾ ਸਿੱਖ ਦਾੜ ਥੱਲੇ ਆਏ ਆ, ਆ ਚੰਗਾ ਵੇਲਾ ਸਿੱਖਾਂ ਨੂੰ ਖਤਮ ਕਰਨ ਦਾ, ਜੇ ਕਦੇ ਸਮੇਂ ਦੇ ਨਾਲ ਆ ਕੇ ਸਿੱਖਾਂ ਦੇ ਉੱਤੇ ਹਮਲਾ ਕਰ ਦਵੇ ਤੇ ਕਹਿੰਦਾ ਐਸੀ ਮਾਰ ਪਏਗੀ ਸਿੱਖਾਂ ਨੂੰ, ਇਹ ਦੁਬਾਰਾ ਕਦੇ ਉੱਠ ਨਹੀਂ ਸਕਦੇ, ਇਹ ਦੁਬਾਰਾ ਕਦੇ ਉੱਠ ਨਹੀਂ ਸਕਦੇ। ਕਹਿੰਦਾ ਆ ਚੰਗਾ ਵੇਲਾ, ਸਿੱਖ ਅੱਜ ਦਾੜ ਥੱਲੇ ਆਏ ਹੋਏ ਆ। ਤੇ ਅਹਿਮਦ ਸ਼ਾਹ ਅਬਦਾਲੀ ਨੇ ਸੁਨੇਹਾ ਭੇਜਿਆ, ਕਹਿੰਦਾ ਜੈਨ ਖਾਨ ਇਹਨਾਂ ਸਿੱਖਾਂ ਨੂੰ ਮਾੜੀਆਂ ਮੋਟੀਆਂ ਲੜਾਈਆਂ ਦੇ ਅੰਦਰ ਉਲਝਾ ਕੇ ਰੱਖੀ, ਕਹਿੰਦਾ ਮੈਂ ਤੁਰਿਆ ਆਉਣਾ, ਮੈਂ ਤੁਰਿਆ ਹੋਣਾ। ਇਹ ਚਾਰ ਫਰਵਰੀ ਦੀ ਗੱਲ ਹੈ ਤੇ ਚਾਰ ਫਰਵਰੀ ਸਤਾਰਾਂ ਸੌ ਇਕਾਹਠ ਬਾਹਠ ਈਸਵੀ ਦਾ ਸਮਾਂ, ਸਤਾਰਾਂ ਸੌ ਬਾਹਠ ਈਸਵੀ ਚਾਰ ਫਰਵਰੀ, ਇਹ ਸਾਧ ਸੰਗਤ ਆਪਣਾ ਲਾਮ ਲਸ਼ਕਰ ਲੈ ਕੇ ਤੁਰਿਆ ਲਾਹੌਰ ਦੀ ਧਰਤੀ ਤੋਂ ਅਹਿਮਦ ਸ਼ਾਹ ਅਬਦਾਲੀ ਆ ਕੁੱਪ ਦੀ ਮਲੇਰ ਕੋਟਲੇ ਦੀ ਧਰਤੀ ਦੇ ਵੱਲ ਨੂੰ। ਤੇ ਇੱਧਰ ਜੈਨ ਖਾਨ ਨੇ ਇੱਕ ਆਪਣਾ ਜਰਨੈਲ ਹੈ, ਉਹਦਾ ਨਾਮ ਹੈ ਕਾਸਮ ਖਾਨ। ਕਾਸਮ ਖਾਨ ਨੂੰ ਭੇਜਿਆ, ਕਹਿਣ ਲੱਗਾ ਜਾ ਆਏ ਤੜਕੇ ਸਾਰ ਸਿੱਖ ਸਾਰੇ ਸੁੱਤੇ ਹੋਣੇ ਆ, ਸਿੱਖ ਸਾਰੇ ਸੁੱਤੇ ਹੋਣੇ ਆ ਤੇ ਕਹਿੰਦਾ ਜਾ ਕੇ ਸਿੱਖਾਂ ਦੇ ਉੱਤੇ ਹਮਲਾ ਕਰੋ। ਤੇ ਕਾਸਮ ਖਾਨ ਨੇ ਨਾਲ ਜਰਨੈਲ ਲਿਆ, ਭੀਖਣ ਖਾਨ ਮਲੇਰਕੋਟਲੇ ਦਾ ਨਵਾਬ ਹੈ, ਤੇ ਨਾਲ ਸ਼ਾਹ ਵਲੀ, ਇਹ ਤਿੰਨਾਂ ਜਰਨੈਲਾਂ ਨੂੰ ਨਾਲ ਲਿਆ ਤੇ ਸਾਧ ਸੰਗਤ ਆ ਕੇ ਕੁੱਪ ਨੂੰ ਪਾ ਲਿਆ ਘੇਰਾ, ਕੁੱਪ ਨੂੰ ਪਾਇਆ ਘੇਰਾ। ਤੇ ਦੂਜੇ ਪਾਸੇ ਉਹ ਅਕਾਲ ਪੁਰਖ ਦੇ ਚਰਨਾਂ ਤੋਂ ਆਪਣਾ ਆਪ ਕੁਰਬਾਨ ਕਰਨ ਵਾਲੇ, ਉਸ ਅਕਾਲ ਪੁਰਖ ਦੇ ਚਰਨਾਂ ਤੋਂ ਸ਼ਹੀਦੀਆਂ ਪ੍ਰਾਪਤ ਕਰਨ ਵਾਲੇ, ਗੁਰੂ ਦਾ ਪਿਆਰ ਆਪਣੇ ਹਿਰਦੇ ਦੇ ਅੰਦਰ ਵਸਾਉਣ ਵਾਲੇ, ਜਿਹੜੇ ਰੋਜ਼ ਪੜ੍ਹਦੇ ਨੇ ਜੋ ਤੋਂ ਪ੍ਰੇਮ ਖਿਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ।
ਕਾਣ ਨਾ ਕੀਜੈ।
ਉਹ ਤਾਂ ਰੋਜ਼ ਅਭਿਆਸ ਕਰਦੇ ਨੇ। ਪਹਿਲਾ ਮਰਨ ਕਬੂਲ ਜੀਵਨ ਕੀ ਛੱਡ ਆਸ, ਉਹ ਸਭਨਾ ਕੀ ਰੇਣੁਕਾ ਤੋ ਆਓ ਹਮਾਰੇ ਪਾਸ।
ਲਓ ਆਓ ਹਮਾਰੇ ਪਾਸ।
ਜਿਹੜੇ ਮਰਨ ਤੋਂ ਨਹੀਂ ਡਰਦੇ, ਜਿਹੜੇ ਆਪਣਾ ਸੀਸ ਤਲੀ ਦੇ ਉੱਤੇ ਧਰ ਕੇ ਕੌਮ ਦੀ ਖਾਤਰ ਲੜਨਾ ਜਾਣਦੇ ਆ। ਯਾਦ ਰੱਖਿਓ ਸੰਗਤ ਜੀ, ਅੱਜ ਦੁਨੀਆ ਮਰਦੀ ਬੜੀ ਹੈ। ਮਰ ਜਾਂਦਾ ਕੋਈ ਦੌਲਤ ਮਗਰ, ਮਰ ਜਾਂਦਾ ਕੋਈ ਜ਼ਮੀਨਾਂ ਦੀ ਮਗਰ, ਔਰਤ ਮਰ ਜਾਂਦੀ ਆ ਮਰਦ ਦੇ ਬਦਲੇ ਤੇ ਮਰਦ ਮਰ ਜਾਂਦਾ ਔਰਤ ਬਦਲੇ। ਪਰ ਯਾਦ ਰੱਖਿਓ, ਧਰਮ ਦੀ ਖਾਤਰ ਉਹੀਓ ਮਰਦਾ ਜਿਹੜਾ ਗੁਰਬਾਣੀ ਪੜ੍ਹਦਾ ਹੈ। ਜਿਹਦੇ ਪੱਲੇ ਇਬਾਦਤ ਹੈ, ਸ਼ਹਾਦਤ ਵੀ ਉਹੀਓ ਕਰ ਸਕਦਾ। ਜਿਹਦੇ ਪੱਲੇ ਇਬਾਦਤ ਨਹੀਂ, ਉਹ ਸ਼ਹਾਦਤ ਵਾਲੇ ਪਾਸੇ ਕਦੇ ਨਹੀਂ ਤੁਰ ਸਕਦਾ। ਦੁਨੀਆ ਬੜੀ ਮਰਦੀ ਹੈ, ਪਰ ਧਰਮ ਦੀ ਖਾਤਰ ਉਹੀ ਮਰਦਾ ਜੋ ਪੜ੍ਹਦਾ ਗੁਰਬਾਣੀ। ਪਰ ਯਾਦ ਰੱਖਿਓ, ਨਾ ਤਾਂ ਅੱਜ ਸਾਡੇ ਪੱਲੇ ਬਾਣੀ ਰਹੀ ਤੇ ਨਾ ਅੱਜ ਸਾਡੇ ਪੱਲੇ ਬਾਣਾ ਰਿਹਾ। ਇਹ ਦੁਖਾਂਤ ਹੈ, ਸੱਚੀਆਂ ਨੇ। ਹੋ ਸਕਦਾ ਮੇਰੀ ਗੱਲ ਕੌੜੀ ਲੱਗੇ, ਪਰ ਸਾਧ ਸੰਗਤ ਗੁਰੂ ਕਾ ਢਾਡੀ ਹੋਣ ਦੇ ਨਾਤੇ ਮੈਂ ਕਹਿ ਜਾਣੀ ਆ। ਅੱਜ ਸਾਧ ਸੰਗਤ ਸਿੱਖ ਬਾਣੀ ਦੇ ਨਾਲੋਂ ਵੀ ਟੁੱਟਿਆ ਤੇ ਸਿੱਖ ਬਾਣੇ ਦੇ ਨਾਲੋਂ ਵੀ ਟੁੱਟਿਆ। ਯਾਦ ਰੱਖਿਓ, ਤੁਸੀਂ ਸਾਰੇ ਕਰੀਬ ਖੇਤੀ ਦੇ ਕਿੱਤੇ ਵਾਲੇ ਬੈਠੇ ਹੋ। ਜਦੋਂ ਖੇਤੀ ਕਰਦੇ ਸਨ ਨਾ ਪੁਰਾਣੇ ਸਮਿਆਂ ਦੇ ਅੰਦਰ, ਤੇ ਬਾਹਰੀ ਜਾਨਵਰਾਂ ਤੋਂ ਆਪਣੀ ਖੇਤੀ ਨੂੰ ਬਚਾਉਣ ਵਾਸਤੇ ਇੱਕ ਵਾੜ ਕੀਤੀ ਜਾਂਦੀ ਸੀ। ਕੋਈ ਮਿੱਟੀ ਦੇ ਭਿੱਤ ਕੁੱਟਦਾ ਸੀ ਤੇ ਕੋਈ ਕਾਨਿਆਂ ਦੀ ਵਾੜ ਕਰਦਾ ਸੀ। ਅਸੀਂ ਸਾਧ ਸੰਗਤ ਸਮਾਂ ਸ਼ਾਇਦ ਉਹ ਨਾ ਵੇਖਿਆ ਹੋਵੇ, ਮੇਰੇ ਬਜ਼ੁਰਗ ਬੈਠੇ ਨੇ, ਬਜ਼ੁਰਗਾਂ ਨੂੰ ਪਤਾ ਹੋਣਾ ਹੈ। ਜਿਹੜੀ ਕਾਨਿਆਂ ਦੀ ਵਾੜ ਹੈ ਉਹ ਬੜੀ ਮਜ਼ਬੂਤ ਮੰਨੀ ਜਾਂਦੀ ਸੀ ਵੀ ਕਾਨਿਆਂ ਦੀ ਵਾੜ ਸਾਡੇ ਖੇਤਾਂ ਦੇ ਦੁਆਲੇ ਆ ਤੇ ਜਿਹੜੀਆਂ ਸਾਡੀਆਂ ਫਸਲਾਂ ਨੇ ਇਹ ਬਾਹਰੀ ਜਾਨਵਰਾਂ ਤੋਂ ਬਚੀਆਂ ਰਹਿਣਗੀਆਂ। ਤੇ ਉਹ ਕਾਨਿਆਂ ਦੀ ਵਾੜ, ਮੇਰੀ ਗੱਲ ਯਾਦ ਰੱਖਿਓ, ਥੋੜਾ ਜਿਹਾ ਕਿਤੇ ਉਹ ਢਿੱਲੀ ਪਈ ਤੇ ਉਹਦੇ ਅੰਦਰ ਸਾਧ ਸੰਗਤ ਚੂਹੇ ਵੜਨ ਜੋਗੀ ਜਗ੍ਹਾ ਬਣ ਗਈ। ਉਹ ਚੂਹੇ ਅੰਦਰ ਵੜਦੇ, ਖੇਤੀ ਨੂੰ ਕੁਤਰਦੇ ਜਾਂਦੇ। ਪੰਜ ਸੱਤ ਵਾਰ ਚੂਹੇ ਅੰਦਰ ਬਾਹਰ ਨਿਕਲੇ ਤੇ ਉਹ ਵਾੜ ਹੋਰ ਢਿੱਲੀ ਹੋ ਗਈ, ਉਹਦੇ ਅੰਦਰ ਸਾਧ ਸੰਗਤ ਕੁੱਤੇ ਬਿੱਲੇ ਵੜਨ ਜੋਗੀ ਜਗ੍ਹਾ ਬਣ ਗਈ। ਤੇ ਕੁੱਤੇ ਬਿੱਲੇ ਪੰਜ ਸੱਤ ਵਾਰ ਲੰਘੇ, ਉਹ ਵਾੜ ਹੋਰ ਢਿੱਲੀ ਪੈ ਗਈ, ਉਹਦੇ ਅੰਦਰ ਖੋਤੇ ਬਾਂਦਰ ਤੁਰੇ ਜਾਂਦੇ ਤੇ ਸਾਡੀ ਖੇਤੀ ਨੂੰ ਉਜਾੜਦੇ ਗਏ। ਯਾਦ ਰੱਖਿਓ, ਸਾਡੇ ਗੁਰੂਆਂ ਨੇ ਸਾਡੇ ਚਾਰ ਚੁਫੇਰੇ ਇੱਕ ਵਾੜ ਕੀਤੀ ਸੀ। ਕਿਹੜੀ ਵਾੜ? ਚਉ ਗਿਰਦ ਹਮਾਰੇ ਰਾਮ ਕਾਰ ਦੁੱਖ ਲੱਗੇ ਨਾ ਭਾਈ। ਨਿਤਨੇਮ ਦੀ ਵਾੜ, ਉਹ ਮਰਿਆਦਾ ਦੀ ਵਾੜ। ਕਹਿਣ ਲੱਗੇ, ਸਿੱਖਾ ਜਿੰਨੀ ਦੇਰ ਮਰਿਆਦਾ ਦੀ ਵਾੜ ਦੇ ਅੰਦਰ ਰਹੇਗਾ, ਜਿੰਨੀ ਦੇਰ ਨਿਤਨੇਮ ਦੀ ਵਾੜ ਤੇਰੇ ਚਾਰ ਚੁਫੇਰੇ ਹੋਏਗੀ, ਬਾਹਰੀ ਹਮਲਿਆਂ ਤੋਂ ਬਚਿਆ ਰਹੇਗਾ। ਕਿਹੜੇ ਹਮਲੇ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਕਹਿੰਦੇ ਇਹਨਾਂ ਤੋਂ ਬਚਿਆ ਰਹੇਗਾ। ਤੇ ਯਾਦ ਰੱਖਿਓ, ਸਾਡੀ ਨਿਤਨੇਮ ਦੀ ਵਾੜ ਢਿੱਲੀ ਪਈ। ਜਦੋਂ ਸਾਡੇ ਨਿਤਨੇਮ ਦੀ ਵਾੜ ਢਿੱਲੀ ਪਈ ਤੇ ਉਹਦੇ ਅੰਦਰ ਸਾਧ ਸੰਗਤ ਜਾਤਾਂ ਪਾਤਾਂ ਦੇ ਚੂਹੇ ਆ ਕੇ ਵੜਨੇ ਸ਼ੁਰੂ ਹੋ ਗਏ। ਤੇ ਜਦੋਂ ਨਿਤਨੇਮ ਦੀ ਵਾੜ ਸਾਡੀ ਹੋਰ ਢਿੱਲੀ ਹੋ ਗਈ, ਉਹਦੇ ਅੰਦਰ ਵਹਿਮਾਂ ਭਰਮਾਂ ਦੇ ਕੁੱਤੇ ਬਿੱਲੇ ਆਉਣੇ ਸ਼ੁਰੂ ਹੋ ਗਏ ਤੇ ਨਿਤਨੇਮ ਦੀ ਵਾੜ ਬਿਲਕੁਲ ਹੀ ਸਾਡੀ ਖਤਮ ਹੋ ਗਈ, ਬਿਲਕੁਲ ਹੀ ਟੁੱਟ ਗਈ। ਤੇ ਅੱਜ ਦੇਹਧਾਰੀ ਗੁਰੂ ਸਿੱਖਾਂ ਦੀਆਂ ਹਿੱਕਾਂ ਦੇ ਉੱਤੇ ਮੇਲਦੇ ਪਏ ਆ, ਇਹ ਮੇਲਦੇ ਪਏ ਨੇ ਸਿੱਖਾਂ ਦੀਆਂ ਹਿੱਕਾਂ ਦੇ ਉੱਤੇ। ਤੇ ਅਸੀਂ ਵੀ ਦੇਹਧਾਰੀ ਗੁਰੂਆਂ ਦੇ ਮਗਰ ਲਾ ਕੇ ਆ ਦੀਨ ਦੁਨੀ ਦੇ ਮਾਲਕ ਤੋਂ ਟੁੱਟ ਗਏ, ਆ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਟੁੱਟ ਗਏ। ਯਾਦ ਰੱਖਿਓ ਸੰਗਤ ਜੀ, ਜਿੱਥੇ ਮਰਜ਼ੀ ਚਲੇ ਜਾਇਆ ਜੇ, ਜਿੱਥੇ ਮਰਜ਼ੀ। ਅੱਜ ਕਬਰਾਂ ਮੜੀਆਂ ਦਾ ਜ਼ੋਰ ਬੜਾ ਚੱਲਦਾ ਸਾਡੇ ਸਮਾਜ ਦੇ ਅੰਦਰ। ਨਾ ਕਬਰਾਂ ਮੜੀਆਂ ਨੂੰ ਹਿੰਦੂ ਪੂਜਦਾ ਹੈ ਤੇ ਸੱਚ ਜਾਣਿਓ ਨਾ ਕਬਰਾਂ ਮੜੀਆਂ ਨੂੰ ਮੁਸਲਮਾਨ ਪੂਜਦਾ ਹੈ। ਜੇ ਪੂਜਦਾ ਹੈ ਤਾਂ ਮੋਟਾ ਗਾਤਰਾ ਪਾਉਣ ਵਾਲੇ, ਪੱਗਾਂ ਬੰਨ੍ਹਣ ਵਾਲੇ ਗੁਰੂ ਨਾਨਕ ਦੇ ਸਿੱਖ ਹੀ ਕਬਰਾਂ ਤੇ ਜਾ ਕੇ ਸਿਰ ਝੁਕਾਉਂਦੇ ਆ, ਕਬਰਾਂ ਤੇ ਜਾ ਕੇ ਨੱਕ ਰਗੜਦੇ ਆ। ਜਿੱਥੇ ਮਰਜ਼ੀ ਚਲੇ ਜਾਓ, ਢੋਈ ਨਹੀਂ ਕਿਤੇ ਮਿਲਣੀ। ਅੰਤ ਨੂੰ ਇਸੇ ਗੁਰੂ ਦੇ ਚਰਨਾਂ ਤੇ ਆਉਣਾ ਪੈਣਾ ਹੈ। ਮੇਰੀ ਗੱਲ ਯਾਦ ਰੱਖਿਓ, ਕਲਗੀਧਰ ਬਾਪੂ ਜੀ ਦਾ ਨਾ ਬਸ ਇੱਕ ਬਚਨ ਮੰਨ ਲਿਓ, ਇੱਕੋ ਬਚਨ ਦੇ ਵਿੱਚੋਂ ਸਾਰੀਆਂ ਬਰਕਤਾਂ ਮਿਲ ਜਾਣੀਆਂ। ਕਿਹੜਾ? ਕਲਗੀ ਵਾਲੇ ਨੇ ਸਿੱਖਾਂ ਨੂੰ ਹੁਕਮ ਕੀਤਾ, ਸਿੱਖੋ ਮੰਨਣਾ ਗੁਰੂ ਗ੍ਰੰਥ ਤਾਈਂ, ਭੁੱਲ ਕੇ ਜਾਇਓ ਨਾ ਡੇਰੇ ਪਖੰਡੀਆਂ ਦੇ, ਬੱਟਾ ਲਾਇਓ ਨਾ ਖਾਲਸਾ ਪੰਥ ਤਾਈਂ। ਜਗ ਦੀ ਇੱਕੋ ਜੋਤ ਹੈ ਜੱਗ ਉੱਤੇ, ਹੋਰ ਜੋਤ ਨਾ ਇਹਦੇ ਨਾਲ ਦੀ ਏ। ਮਨੋਂ ਕੱਢ ਕੇ ਸਾਰੇ ਭੁਲੇਖਿਆਂ ਨੂੰ ਪੂਜਾ ਕਰਨੀ ਇੱਕ ਅਕਾਲ ਦੀ ਏ। ਖਾਲਸੇ ਵਿੱਚੋਂ ਹੋਣ ਦੀਦਾਰ ਮੇਰੇ, ਐਸਾ ਜੱਗ ਤੇ ਪੰਥ ਸਜਾ ਚਲਿਆ। ਅੱਜ ਤੋਂ ਨਹੀਂ ਦੇਹਧਾਰੀ ਗੁਰੂ ਹੋਣਾ, ਲੜ ਗੁਰੂ ਗ੍ਰੰਥ ਦੇ ਲਾ ਚੱਲਿਆ।
ਲਾ ਚੱਲਿਆ।
ਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪੱਲਾ ਘੁੱਟ ਕੇ ਫੜ ਲਿਆ ਜੇ। ਜਿੱਦਣ ਗੁਰੂ ਗ੍ਰੰਥ ਸਾਹਿਬ ਦਾ ਮਹਾਰਾਜ ਦਾ ਪਿਆਰ ਤੁਹਾਡੇ ਹਿਰਦੇ ਦੇ ਅੰਦਰ ਵਸ ਗਿਆ, ਗੁਰੂ ਦੇ ਪ੍ਰਤੀ ਭਾਵਨਾ ਪੈਦਾ ਹੋ ਗਈ, ਫਿਰ ਸੱਚ ਜਾਣਿਓ ਗੁਰੂ ਦੇ ਕੋਲੋਂ ਮੰਗਣ ਦੀ ਲੋੜ ਨਹੀਂ ਪੈਣੀ। ਗੁਰੂ ਆਪਣੇ ਆਪ ਝੋਲੀਆਂ ਇੰਨੀਆਂ ਭਰ ਦਿੰਦੇ ਨੇ, ਬੰਦਾ ਕਹਿ ਉੱਠਦਾ, ਖਾਵੋ ਖਰਚੋ ਰਲ ਮਿਲ ਪਾਈ ਤੋਟ ਨਾ ਆਵੇ ਵੱਧ ਦੋ ਜਾਈ। ਆਓ ਗੁਰੂ ਦੇ ਨਾਲ ਸਾਡਾ ਪਿਆਰ ਬਣ ਆਵੇ। ਇਹੀ ਮਤਲਬ ਹੋਇਆ ਕਰਦਾ ਸ਼ਹੀਦਾਂ ਦੀ ਯਾਦ ਦੇ ਅੰਦਰ ਸਮਾਧੀਆਂ ਲਾਉਣ ਦਾ। ਮੈਂ ਬੇਨਤੀ ਕਰ ਰਿਹਾ ਸਾਂ, ਇੱਕ ਪਾਸੇ ਜੈਨ ਖਾਨ ਦੇ ਹੁਕਮ ਦੇ ਨਾਲ ਕਾਸਮ ਖਾਨ, ਭੀਖਣ ਖਾਨ, ਸ਼ਾਹ ਵਲੀ ਤਿੰਨੇ ਜਣੇ ਆ ਕੇ ਕੁੱਪ ਨੂੰ ਪਾ ਲਿਆ ਘੇਰਾ, ਤੇ ਦੂਜੇ ਪਾਸੇ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਜੀ, ਚੜ੍ਹਤ ਸਿੰਘ ਤੇ ਸ਼ਾਮ ਸਿੰਘ ਨਾਰਵੇ ਵਾਲੇ, ਸਰਦਾਰ ਬੁੱਧਾ ਸਿੰਘ, ਇਹ ਸਾਰੇ ਜਣੇ ਆ। ਤੇ ਕਿਵੇਂ ਸਾਧ ਸੰਗਤ ਚੜ੍ਹ ਕੇ ਆਏ ਵੈਰੀ ਦਾ ਮੂੰਹ ਤੋੜਵਾਂ ਜਵਾਬ ਗੁਰੂ ਦੇ ਸਿੱਖਾਂ ਨੇ ਦਿੱਤਾ ਹੈ। ਢਾਡੀ ਕਲਾ ਦੀ ਵੰਨਗੀ ਦੇ ਅੰਦਰ ਪਰੋ ਕੇ ਢਾਡੀ ਜਥਾ ਆਪਦੀ ਸੇਵਾ 'ਚ ਹੇ।